ਇਸ ਵੇਲੇ ਦੀ ਵੱਡੀ ਖਬਰ ਯੂਟਿਊਬਰ ਪਰਿਵਾਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਹੋਇਆ। ਯੂਟਿਊਬਰ ਪਾਇਲ ਮਲਿਕ ਸਮੇਤ ਉਸਦੇ ਪਤੀ ਅਤੇ ਉਸਦੀ ਜਿਹੜੀ ਹੈ ਦੂਜੀ ਪਤਨੀ ਹੈ, ਉਸਦੇ ਉੱਤੇ ਜਿਹੜਾ ਮਾਮਲਾ ਦਰਜ ਹੋਇਆ। ਅਰਮਾਨ ਮਲਿਕ ਦੀਆਂ ਦੋਵੇਂ ਪਤਨੀਆਂ ਨੇ, ਪਾਇਲ ਮਲਿਕ ਤੇ ਕ੍ਰਿਤਿਕਾ ਮਲਿਕ, ਜਿਨ੍ਹਾਂ ਦੇ ਉੱਤੇ ਇਹ ਮਾਮਲਾ ਦਰਜ ਕੀਤਾ ਗਿਆ। ਸੰਗਰੂਰ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਿਹੜੇ ਨੇ ਧਾਰਮਿਕ ਜਿਹੜੇ ਸਵਾਂਗ ਰਚਨ ਦੇ ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਪਾਇਲ ਮਲਿਕ ਦੇ ਉੱਤੇ ਮਾਂ ਕਾਲੀ ਦਾ ਸਵਾਂਗ ਰਚਨ ਦਾ ਇਲਜ਼ਾਮ ਲੱਗਿਆ ਸੀ, ਉੱਥੇ ਹੀ ਅਰਮਾਨ ਮਲਿਕ ਦੇ ਉੱਤੇ ਜਿਹੜਾ ਇਲਜ਼ਾਮ ਲੱਗਿਆ, ਹਨੂਮਾਨ ਜੀ ਦਾ ਸਵਾਂਗ ਰਚਨ ਦਾ ਇਲਜ਼ਾਮ ਲੱਗਿਆ। ਹਾਲਾਂਕਿ ਇਹਨਾਂ ਦੇ ਖਿਲਾਫ ਜਿਹੜੀ ਸ਼ਿਵ ਸੈਨਾ ਹਿੰਦ ਹੈ, ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਮੋਰਚਾ ਖੋਲ੍ਹਿਆ ਹੋਇਆ ਸੀ ਤੇ ਉਹਨਾਂ ਦੇ ਵੱਲੋਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਜੇ ਮਾਮਲਾ ਦਰਜ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਉਹ ਸੜਕਾਂ ਦੇ ਉੱਤੇ ਆਣਗੇ, ਜਿਸ ਤੋਂ ਬਾਅਦ ਪਾਇਲ ਮਲਿਕ ਨੇ ਪੂਰੇ ਪਰਿਵਾਰ ਸਮੇਤ ਜਿਹੜੀ ਹੈ ਮਾਫੀ ਵੀ ਮੰਗੀ ਹੈ, ਰੋ ਰੋ ਕੇ ਹਾੜੇ ਵੀ ਕੱਢੇ ਨੇ ਤੇ ਕਿਹਾ ਕਿ ਮੇਰੇ ਤੋਂ ਗਲਤੀ ਹੋਈ ਹੈ। ਤੇ ਸਾਰੇ ਵਿਵਾਦ ਦੇ ਉੱਤੇ ਕੁਝ ਜਥੇਬੰਦੀਆਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਅਸੀਂ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਾ ਕੇ ਦਮ ਲਵਾਂਗੇ, ਅਸੀਂ ਪਰਚਾ ਜ਼ਰੂਰ ਕਰਵਾਵਾਂਗੇ। ਜਿਹੜਾ ਧਾਰਮਿਕ ਜਿਹੜੀ ਠੇਸ ਪਹੁੰਚਾਈ ਹੈ, ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਜਿਹੜੀ ਉਹਨਾਂ ਦੇ ਵੱਲੋਂ ਗੱਲ ਕੀਤੀ ਗਈ ਹੈ, ਕੰਮ ਕੀਤਾ ਗਿਆ, ਉਸ ਦੇ ਤਹਿਤ ਉਹਨਾਂ ਦੇ ਉੱਤੇ ਮਾਮਲਾ ਦਰਜ ਜ਼ਰੂਰ ਹੋਏਗਾ, ਜਿਸ ਦੇ ਤਹਿਤ ਹੁਣ ਇਹ ਕਾਰਵਾਈ ਹੋਈ ਹੈ। ਹਾਲਾਂਕਿ ਇਹ ਸਾਰੇ ਵਿਵਾਦ ਦੇ ਉੱਤੇ ਜਿਹੜਾ ਇੱਕ ਪਟਿਆਲਾ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ ਗਈ ਸੀ ਤੇ ਕੋਰਟ ਦੇ ਵੱਲੋਂ ਪੁਲਿਸ ਦੇ ਕੋਲੋਂ ਰਿਪੋਰਟ ਵੀ ਮੰਗੀ ਗਈ ਸੀ। ਹਾਲਾਂਕਿ ਸਾਰੇ ਮੈਟਰ ਦੇ ਉੱਤੇ ਪਾਇਲ ਮਲਿਕ ਦੇ ਵੱਲੋਂ ਵਾਰ-ਵਾਰ ਮਾਫੀ ਵੀ ਮੰਗੀ ਗਈ ਹੈ।